ਕਲਸ਼ ਯਾਤਰਾ
ਆਜੋ ਜੀ।
ਸ਼ੁਰੂ ਹੋ ਚੁੱਕੀ ਹੈ।
ਗੁੱਸੇ ਆ ਜਾ, ਅੱਗੇ ਆ ਜਾ।
ਡੇਰੇ ਦੀ ਪਰਿਕਰਮਾ ਕਰਕੇ ਯਾਤਰਾ, ਕਲਸ਼ ਯਾਤਰਾ।
ਮਹਾਰਾਜ ਜੀ ਆਏ ਹੋ?
ਆਜੋ ਮਹਾਰਾਜ ਜੀ,
ਮਹਾਰਾਜ ਜੀ, ਮਹਾਰਾਜ ਜੀ ਆਏ ਹੋ?
ਕਥਾਵਾਚਕ ਸਵਾਮੀ ਰਾਮ ਤੀਰਥ ਹਰਿਦੁਆਰ ਵਾਲੇ।
ਜਾਲ ਵਾਲਾ ਕਿੱਧਰ ਆ ਸੀ? ਜਾਲ ਵਾਲਾ।
ਸ਼੍ਰੀਮਦ ਭਾਗਵਤ ਸਪਤਾਹ ਗਿਆਨ ਦੇ ਸੰਬੰਧ ਵਿੱਚ ਕਲਸ਼ ਯਾਤਰਾ। ਓਮ ਸ਼੍ਰੀ ਚੰਦਰਾਮ ਨਮੇ। ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ ਦੀ 44ਵੀਂ ਬਰਸੀ, ਮਿਤੀ 26/8/2025, ਦਿਨ ਮੰਗਲਵਾਰ, ਭਾਦੋ ਸਦੀ ਤੀਜ ਨੂੰ। ਸਥਾਨ ਡੇਰਾ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ, ਬਰਨਾਲਾ ਬਠਿੰਡਾ ਰੋਡ, ਵਿਸ਼ਵਕਰਮਾ ਮੰਦਿਰ, ਤਪਾ ਮੰਡੀ। ਕਥਾਵਾਚਕ ਸਵਾਮੀ ਰਾਮ ਤੀਰਥ ਜੀ ਚੀਮਾ, ਹਰਿਦੁਆਰ ਵਾਲੇ।
ਅੱਜ ਤੋਂ ਇਹ ਸਮਾਗਮ ਸ਼ੁਰੂ ਹੋ ਚੁੱਕਿਆ ਹੈ। 26 ਤਰੀਕ ਨੂੰ ਸ਼੍ਰੀ ਮਦ ਭਾਗਵਤ ਸਪਤਾਹ ਗਿਆਨ ਜੱਗ ਦੇ ਪਾਠ ਦੇ ਭੋਗ ਪਾ ਕੇ ਸੰਤਾਂ ਦੀ 44ਵੀਂ ਬਰਸੀ ਮਨਾਈ ਜਾਵੇਗੀ, ਜਿਸ ਦੇ ਸੰਬੰਧ ਵਿੱਚ ਅੱਜ ਕਲਸ਼ ਯਾਤਰਾ ਡੇਰੇ ਦੇ ਉੱਪਰ ਦੀ ਪਰਿਕਰਮਾ ਕਰਕੇ ਦੂਸਰੇ ਛੋਟੇ ਗੇਟ ਪਹੁੰਚ ਚੁੱਕੇ ਨੇ। ਤੁਹਾਨੂੰ ਸਾਰਾ ਲਾਈਵ ਵਿਊ ਦਿਖਾ ਰਹੇ ਹਾਂ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ। ਕੀ ਹਾਲ ਹੈ? ਕਿਵੇਂ ਦੀਪਕ?
ਠੀਕ ਹੈ।
ਸਾਰਾ ਤੁਹਾਨੂੰ ਡੇਰੇ ਦਾ ਵਿਊ ਦਿਖਾ ਰਹੇ ਹਾਂ। ਸਮਾਧੀ ਸਥਲ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ। ਸਮਾਧੀ ਸਥਲ ਤੇ ਕਲਸ਼ ਯਾਤਰਾ ਪਹੁੰਚ ਚੁੱਕੀ ਹੈ।
ਬਹੁਤ ਹੀ ਮਰਜ਼ਾਦਾ ਨਾਲ ਕਲਸ਼ ਯਾਤਰਾ। ਕਲਸ਼ ਯਾਤਰਾ ਦਰਬਾਰ ਸਾਹਿਬ ਦੇ ਵਿੱਚ। ਹਾਂ, ਉਹ ਤਾਂ ਹੈ।
ਹੈਗੀ ਜਗ੍ਹਾ ਜੀ? ਉਹ ਸਹੀ ਹੈ ਜੀ। ਇੱਧਰ ਲੈ ਲਿਆਂਗੇ ਜੀ।
ਕਿਉਂ ਲਾਲੇ, ਕਿਵੇਂ ਹੋ?